ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ, ਮੈਨੂੰ ਵੀ ਰੋਕਿਆ ਗਿਆ, ਸਾਰੇ ਸਾਥੀਆਂ ਨੂੰ ਰੋਕਿਆ ਗਿਆ। ਕੀਰਤੀ ਜੀ ਨਾਲ, ਸੀਨੀਅਰ ਪੱਤਰਕਾਰ ਨੇ ਸਾਡੇ, ਇਹਨਾਂ ਨਾਲ ਬਦਸਲੂਕੀ ਕੀਤੀ ਗਈ, ਇਹਨਾਂ ਦੇ ਥੱਪੜ ਮਾਰਿਆ ਗਿਆ, ਇਹਨਾਂ ਦਾ ਮੋਬਾਈਲ ਭੰਨਿਆ ਗਿਆ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹ ਪ੍ਰੈਸ ਦੀ ਅਜ਼ਾਦੀ ਤੇ ਹਮਲਾ ਹੈ। ਪੰਜਾਬ ਪੁਲਿਸ ਹੈ ਜਿਹੜੀ, ਇਹ ਪ੍ਰੈਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਕਿਉਂਕਿ ਪੁਲਿਸ ਹੈ ਜਿਹੜੀ ਉਹ ਧੱਕੇ ਨਾਲ ਆਪਣੇ ਵਰਕਰਾਂ ਨੂੰ, ਪੀਆਰਟੀਸੀ ਵਰਕਰਾਂ ਨੂੰ ਡਾਂਗਾਂ ਨਾਲ ਧੂਹ ਕੇ ਬੱਸਾਂ 'ਚ ਉਹ ਮਤਲਬ ਲਿਜਾ ਰਹੀ ਸੀ। ਅਸੀਂ ਕਵਰੇਜ ਕਰ ਰਹੇ ਤੇ ਅਸੀਂ ਆਖਿਆ ਪੁਲਿਸ ਆਪਦਾ ਕੰਮ ਕਰੇ, ਜਿਹੜਾ ਕੁਛ ਮਰਜ਼ੀ ਕਰੇ, ਪੱਤਰਕਾਰ ਆਪਦਾ ਕੰਮ ਕਰ ਰਹੇ ਤੇ ਸਾਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਹੈ ਤੇ ਧੱਕੇ ਨਾਲ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਤੇਰੇ ਜ਼ਿਲ੍ਹੇ ਦੇ ਵਿੱਚ ਪੱਤਰਕਾਰਾਂ ਦੀ ਕੀ ਇੱਜ਼ਤ ਆ, ਤੈਨੂੰ ਆ ਕੇ ਦੇਖਣਾ ਚਾਹੀਦਾ ਔਰ ਜਿਹੜੇ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਨਹੀਂ, ਜੇ ਨਹੀਂ ਕਰੂ, ਅਸੀਂ ਕੱਲ੍ਹ ਨੂੰ ਇਹ ਪੂਰਾ ਮਸਲਾ ਜਿਹੜਾ ਕੱਲ੍ਹ ਨੂੰ ਸਾਡੀ ਬਰਨਾਲੇ ਸਟੇਟ ਪੱਧਰ ਦੀ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਰੱਖਾਂਗੇ। ਉੱਥੇ ਤਿੰਨ ਮੰਤਰੀ ਵੀ ਆ ਰਹੇ ਨੇ, ਉਹਨਾਂ ਨੂੰ ਦੱਸਾਂਗੇ ਵੀ ਸੰਗਰੂਰ ਪੁਲਿਸ ਹੈ ਜਿਹੜੀ ਪੱਤਰਕਾਰਾਂ ਨਾਲ ਕੀ ਵਿਹਾਰ ਕਰਦੀ ਹੈ।
ਸਾਡੇ ਸੀਨੀਅਰ ਪੱਤਰਕਾਰ ਕੀਰਤੀਪਾਲ ਜੀ ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ। ਪੁਲਿਸ ਨੇ ਧੱਕੇਸ਼ਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਹਿਆ ਹੈਗਾ, ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਸਾਰੇ ਪੱਤਰਕਾਰਾਂ ਨੂੰ ਰੋਕਿਆ, ਮੈਨੂੰ ਵੀ ਰੋਕਿਆ। ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ, ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ ਚੱਕਾਂਗੇ।
ਤੁਸੀਂ ਪੱਗਾਂ ਲਾਹੀਆਂ, ਅਸੀਂ ਨਹੀਂ ਲਾਉਂਦੇ ਜੀ, ਅਸੀਂ ਨਹੀਂ ਲਾਉਂਦੇ। ਸਾਡੇ ਲਾਠੀ ਚਾਰਜ ਕਰ ਦੋ। ਪੰਜਾਬ ਸਰਕਾਰ ਦੀ ਬੇਇੱਜ਼ਤੀ ਕਰ ਰਹੀ ਹੈ।